ਜਿਹੜੇ ਪਿਛਲੇ ਦਿਨੀਂ ਹੜ੍ਹ ਆਏ ਆ, ਉਹਨਾਂ ਨੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਪੰਜਾਬ ਦੇ ਅੰਦਰ ਕਰਿਆ। ਔਰ ਤੁਸੀਂ ਦੇਖੋ ਵੀ ਅੱਜ ਗਰੀਬਾਂ ਕੋਲ ਘਰ ਵੀ ਨਹੀਂ, ਖਾਣ ਨੂੰ ਦਾਣੇ ਵੀ ਨਹੀਂ ਆ, ਮਕਾਨ ਸਿਰ ਦੀ ਛੱਤ ਵੀ ਰਹਿ ਗਈ। ਔਰ ਜ਼ਮੀਨਾਂ ਦਾ ਹਾਲ ਇਹ ਆ ਵੀ ਇਹ ਫਸਲ ਤਾਂ ਤਬਾਹ ਹੋਈ ਆ, ਅਗਲੀ ਫਸਲ ਬੀਜਣ ਜੋਗੇ ਵੀ ਜਿਹੜੇ ਕਿਸਾਨ ਵੀਰ ਹੈ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀਂ ਜੋ ਕੁਝ ਵੀ ਹੋਇਆ, ਪੰਜਾਬੀਆਂ ਨਾਲ ਡਟ ਕੇ ਖੜ੍ਹੇ ਔਰ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੋਣ ਦੇ ਨਾਤੇ ਸਾਡਾ ਫਰਜ਼ ਵੀ ਬਣਦਾ ਵੀ ਇਹੋ ਜਿਹੇ ਮਾਹੌਲ 'ਚ ਆਪਾਂ ਡਟ ਕੇ ਲੋਕਾਂ ਦੀ ਮਦਦ ਵੀ ਕਰੀਏ, ਸਹਾਇਤਾ ਵੀ ਕਰੀਏ ਔਰ ਜੋ ਹੋ ਸਕਦਾ ਉਸ ਵਾਸਤੇ ਕਰੀਏ। ਸੋ ਦੇਖੋ, ਪਿਛਲੇ ਦਿਨਾਂ 'ਚ ਲੱਖਾਂ ਲੀਟਰ ਡੀਜ਼ਲ ਆ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪ ਵੰਡਿਆ ਔਰ ਚਾਰੇ ਦੇ ਵੀ ਤੁਸੀਂ ਦੇਖੋ 500 ਟਰੱਕ ਤੋਂ ਉੱਤੇ ਹੁਣ ਤਿਆਰ ਆ, ਕੁਝ ਪਹਿਲਾਂ ਟਰੱਕ ਵੀ ਭੇਜ ਚੁੱਕੇ ਆ, ਫਿਰ ਫੌਗਿੰਗ ਮਸ਼ੀਨਾਂ 500 ਵੰਡੀਆਂ ਜਾ ਰਹੀਆਂ। ਇਸ ਤੋਂ ਇਲਾਵਾ 125 ਡਾਕਟਰਾਂ ਦੀ ਟੀਮਾਂ ਤਿਆਰ ਕਰੀਆਂ ਤਾਂ ਕਿ ਉਹ ਪਿੰਡਾਂ 'ਚ ਜਾ ਕੇ ਕੈਂਪ ਲਾਉਣ ਔਰ 1 ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹ ਜ਼ਿਮੀਂਦਾਰਾਂ ਨੂੰ ਜਿਹੜਾ ਰਜਿਸਟਰਡ ਬੀਜ ਇੰਨੀ ਵਧੀਆ ਉਹ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਆ। ਉੱਥੇ ਸਰਕਾਰਾਂ ਦਾ ਹਾਲ ਤੁਸੀਂ ਦੇਖ ਲਿਓ ਕਿ ਪਿਛਲੇ ਦਿਨੀਂ ਮੋਦੀ ਜੀ ਆਏ, 1600 ਕਰੋੜ ਦੇ ਗਏ ਔਰ ਇਹ ਵੀ ਕਹਿ ਗਏ ਵੀ 12,000 ਕਰੋੜ ਸਰਕਾਰ ਕੋਲ ਪਿਆ। ਪਰ ਅੱਜ ਜਿਸ ਤਰ੍ਹਾਂ ਦੀਆਂ ਖਬਰਾਂ ਅਖਬਾਰਾਂ 'ਚ ਆ ਰਹੀਆਂ, ਜਿਸ ਤਰ੍ਹਾਂ ਦੀ ਕੈਗ ਰਿਪੋਰਟ ਆ, ਤੁਸੀਂ ਦੇਖ ਲਓ ਵੀ ਇਹ ਪੈਸਾ ਭਿਆਨਕ ਸਮੇਂ ਵਾਸਤੇ ਰੱਖਿਆ ਜਾਂਦਾ ਹੈਗਾ। ਤਕਰੀਬਨ 12,000 ਕਰੋੜ ਰੁਪਏ ਫੰਡ ਕਿਸੇ ਹੋਰ ਖਾਤੇ 'ਚ ਡਿਵਰਟ ਕਰਕੇ ਵਰਤ ਗਏ, ਜਿਹੜਾ ਫੰਡ ਬੰਦਾਂ ਵਾਸਤੇ, ਮਕਾਨਾਂ ਵਾਸਤੇ, ਗਰੀਬਾਂ ਦੇ ਪਸ਼ੂਆਂ ਵਾਸਤੇ, ਜਾਨਵਰਾਂ ਨੂੰ ਜਿਹੜਾ ਜਾਂ ਕਿਸੇ ਬੰਦੇ ਦੀ ਮੌਤ ਹੋ ਜਾਏ ਉਹਨਾਂ ਤੇ ਵਰਤਿਆ ਜਾਣਾ ਚਾਹੀਦਾ, ਤਾਂ ਇਹ ਐਡਵਰਟਾਈਜ਼ਮੈਂਟ ਹੋਰ ਪਬਲਿਸਿਟੀ ਤੇ ਯੂਜ਼ ਕਰਦੇ।
ਅੱਜ ਤੁਸੀਂ ਸਾਡੇ ਹਲਕੇ ਦੇ ਵਿੱਚ ਆਏ ਹੋ, ਕੀ ਰਾਹਤ ਦੇ ਰਹੇ ਹੋ?
ਸਾਡੇ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਮੇਟੀ ਬਣਾਈ ਆ, ਮੈਂ ਆ, ਪਰਮਿੰਦਰ ਸੋਹਾਣਾ ਜੀ ਸਾਡੇ ਹਲਕਾ ਇੰਚਾਰਜ, ਝਿੰਜਰ ਸਾਹਿਬ ਤੇ ਗੁਰੂ ਸਾਹਿਬ ਦੀ, ਤੇ ਪੂਰੇ ਜ਼ਿਲ੍ਹੇ 'ਚ, ਹਰ ਜ਼ਿਲ੍ਹੇ 'ਚ ਸ਼੍ਰੋਮਣੀ ਅਕਾਲੀ ਦਲ ਜਾ ਕੇ ਜਿਹੜੀ ਅਸੈਸਮੈਂਟ ਕਰ ਰਿਹਾ ਵੀ ਕਿਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੋਇਆ, ਕਿਸ ਤਰ੍ਹਾਂ ਦੀ ਉਹਨਾਂ ਕਿਸਾਨ ਵੀਰਾਂ ਨੂੰ ਜ਼ਰੂਰਤ ਆ। ਫਿਰ ਅਸੀਂ ਉਹਨਾਂ ਨੂੰ ਇੱਕ ਕੰਪਾਈਲ ਕਰਕੇ ਪੂਰੀ ਰਿਪੋਰਟ ਨੂੰ ਪ੍ਰਧਾਨ ਜੀ ਨੂੰ ਦੇਵਾਂਗੇ। ਅਸੀਂ ਜਿਹੜੇ ਕਿਸਾਨਾਂ ਦੀ ਚਾਰਾ ਜਾਂ ਜ਼ਮੀਨਾਂ ਪੱਧਰੀਆਂ ਕਰਨ ਦੇ ਰੂਪ 'ਚ ਜਾਂ ਡੀਜ਼ਲ ਦੀ ਜਿਸ ਤਰ੍ਹਾਂ ਦੀ ਵੀ ਮਦਦ ਸ਼੍ਰੋਮਣੀ ਅਕਾਲੀ ਦਲ ਤੋਂ ਹੋ ਸਕੀ, ਉਹ ਵੀ ਕਰਾਂਗੇ। ਔਰ ਜਿਹੜੇ ਜ਼ਿਆਦਾ ਜ਼ਰੂਰਤ ਆ, ਜਿਸ ਤਰ੍ਹਾਂ ਸਰਕਾਰ ਹਰ ਵਾਰੀ ਜਿਹੜੀ ਅਨਾਉਂਸਮੈਂਟਾਂ ਕਰਕੇ ਮੁੱਕਰ ਜਾਂਦੀ ਹੈ, ਜੇ ਸਰਕਾਰ ਮੁੱਕਰੀ ਤਾਂ ਘੱਟ ਤੋਂ ਘੱਟ ਸਾਡੇ ਕੋਲ ਐਗਜ਼ੈਕਟ ਡਾਟੇ ਹੋਣਗੇ। ਅਸੀਂ ਉਹਨਾਂ ਜ਼ਿਮੀਂਦਾਰ ਵੀਰਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਐਸਸੀ ਭਰਾਵਾਂ ਦੀ ਲੜਾਈ ਫਿਰ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜੂਗਾ ਜੇ ਸਰਕਾਰ ਨੇ ਉਹਨਾਂ ਦੇ ਹੱਕ ਨਾ ਲਏ।
ਪੰਜਾਬ ਸਰਕਾਰ ਨੇ 20,000 ਪਰ ਏਕੜ ਦਾ ਮੁਆਵਜ਼ਾ ਅਨਾਉਂਸ ਕੀਤਾ, ਕੀ ਇਹ ਤਸੱਲੀ ਬਖਸ਼ ਹੈ?
ਤੁਸੀਂ ਨਾ ਮੇਰੇ ਨਾਲ ਹੁਣ ਚੱਲਿਓ ਜੀ, ਤੁਸੀਂ ਮੇਰੇ ਨਾਲ ਚੱਲਿਓ। ਜੇ ਤੁਹਾਡੀ ਤਸੱਲੀ ਹੋ ਗਈ ਨਾ ਜੀ, ਮੇਰੀ ਵੀ ਤਸੱਲੀ ਹੋ ਜੂਗੀ। ਤੁਸੀਂ ਦੇਖੋ ਵੀ 5 5 5 6 6 ਫੁੱਟ ਰੇਤਾ ਜਿਹੜਾ ਭੱਸੀ ਜਿਹੜੀ ਰੇਤ ਆ, ਉਹ ਜ਼ਿਮੀਂਦਾਰਾਂ ਦੇ ਜ਼ਮੀਨਾਂ 'ਚ ਚੜ ਗਈ ਤੇ ਜੀਰੀ ਦੀ ਫਸਲ ਤਬਾਹ ਹੋ ਗਈ। ਕਣਕ ਅੱਗੇ ਬੀਜਣ ਦੇ ਕਾਬਲ ਨਹੀਂ ਰਿਹਾ ਜ਼ਿਮੀਂਦਾਰ, ਨਾ ਬੀਜ ਵਾਸਤੇ ਪੈਸੇ ਆ, ਨਾ ਘਰ 'ਚ ਖਾਣ ਵਾਸਤੇ ਸਮਾਨ ਆ, ਰਹਿਣ ਵਾਸਤੇ ਛੱਤ ਆ, ਤੇ 20,000 ਨੂੰ ਕਿਆ ਚੱਟੂਗਾ? ਔਰ ਪਿਛਲੀ ਵਾਰੀ ਤਾਂ ਇਹਨਾਂ ਨੇ ਜਿਹੜੇ ਅਨਾਉਂਸਮੈਂਟਾਂ ਮੁਰਗੀ ਬੱਕਰੀ ਦੀਆਂ ਕਰੀਆਂ ਤੀ, ਅੱਜ ਤੱਕ ਨਹੀਂ ਉਹ ਮਿਲਿਆ ਹੈਗਾ। ਸੋ ਘੱਟ ਤੋਂ ਘੱਟ 1 ਲੱਖ ਰੁਪਈਆ ਪਰ ਏਕੜ ਜ਼ਿਮੀਂਦਾਰ ਨੂੰ ਮਿਲੇ ਮਾੜਾ ਮੋਟਾ, ਜਿਹੜਾ ਉਹ ਆਪਣੀਆਂ ਜ਼ਮੀਨਾਂ ਪੱਧਰ ਕਰਕੇ ਜਿਹੜੀ ਆਪਣੀ ਇਹ ਫਸਲ ਔਰ ਅਗਲੀ ਫਸਲ ਵੀ ਵੇਚ ਸਕੇ, ਬਹੁਤ ਥੋੜਾ ਮੁਆਵਜ਼ਾ ਹੈ।